ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੁਰਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਸੰਦੀਪ ਸਿੰਘ ਭੁੱਲਰ ਡੇਅਰੀ ਫਾਰਮ ਤੇ। ਸੋ ਜਿੱਦਾਂ ਕਿ ਸਾਰੇ ਵੀਰ ਜਾਣਦੇ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਤੇ ਨਗ ਜਿਹੜੇ ਅੱਜ ਵੀ ਘੱਟੋ ਘੱਟ ਚਾਰ ਦਿਖਾਉਣੇ ਆ ਤੁਹਾਨੂੰ। ਬਿਲਕੁਲ ਤਿੰਨ ਵੈੜਾਂ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਜਰਸੀ ਅੰਗ ਦੇ ਵਿੱਚ ਵੈੜ ਆ ਦੋਸਤੋ, ਬਿਲਕੁਲ ਚੌਥੇ ਨੰਬਰ ਤੇ ਖੜੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਤਿੰਨ ਵੈੜਾਂ ਸੂਈਆਂ ਸਵਾਈਆਂ। ਸੋ ਚਾਹਵਾਨ ਵੀਰ ਜਿਹੜਾ ਕੋਈ ਖਰੀਦਦਾਰ ਵੀਰ ਇਸ ਘਰੇ ਆਊਗਾ ਦੋਸਤੋ, ਦੋ ਟਾਈਮ ਚਵਾਈ ਕਰ ਲਿਓ ਸੋਏ ਸੋਏ ਨਗ ਦੀ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਸੋ ਜਰਸੀ ਵੱਛੀ ਜਿਹੜੀ ਆ ਦੋਸਤੋ ਬਿਲਕੁਲ ਐਂਡ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਉਹ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਅੱਜ ਗਿਆਰਾਂ ਨਵੰਬਰ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਹਾਂ, ਸਮਾਂ ਕੋਈ ਸ਼ਾਮ ਦੇ ਸਾਢੇ ਤਿੰਨ ਵਜੇ ਚਾਰ ਵਜੇ ਦਾ ਸਮਾਂ ਹੈਗਾ। ਸੋ ਜ਼ਿਆਦਾ ਐਨੀਮਲ ਜਿਹੜੇ ਹੈਗੇ ਆ ਦੋਸਤੋ ਬਿਲਕੁਲ ਸੂਏ ਸਵਾਏ ਆ। ਤੇ ਆਓ ਲੈਂਦੇ ਆ ਜਾਣਕਾਰੀ ਵੀਰ ਸੰਦੀਪ ਸਿੰਘ ਤੋਂ, ਪੁੱਛ ਲੈਂਦੇ ਆ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੋ?
ਚੰਗੇ ਠੀਕ ਠਾਕ ਜੀ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ।
ਹੋਰ ਫਿਰ
ਬਹੁਤ ਵਧੀਆ ਸੰਧੂ ਸਾਹਿਬ, ਕਿਰਪਾ ਮਹਾਰਾਜ ਜੀ।
ਕੀ ਖਾਸ ਹੈ ਅੱਜ ਫਿਰ ਦੀਵਾਲੀ ਤੇ?
ਸੰਧੂ ਸਾਹਿਬ ਅੱਜ ਆਫਰਾਂ ਹੀ ਆਪਾਂ ਜਿਹੜੀ ਸੱਤਰ ਹਜ਼ਾਰ ਵਾਲੀ ਚੀਜ਼ ਹੈ ਉਹ ਵੀ ਆਪਾਂ ਉਹ ਚੋਂ ਮਾਨਤਨ ਖੁੱਲ੍ਹਾ ਹੀ ਕਰ ਦੇਣਾ ਅੱਜ।
ਅੱਛਾ ਜੀ,
ਪੰਜ ਪੰਜ ਸੱਤ ਸੱਤ ਹਜ਼ਾਰ ਛੋਡਾਂ ਹੀ ਦੇ ਦੇਣੀਆਂ ਸੰਧੂ ਸਾਹਿਬ।
ਪੰਜ ਪੰਜ ਸੱਤ ਸੱਤ ਹਜ਼ਾਰ।
ਛੋਡਾ ਛੋਡਾਂ ਜੀ, ਅੱਜ ਛੋਡਾਂ ਹੀ।
ਅੱਛਾ ਜੀ,
ਤਿੰਨ ਪਸ਼ੂ ਆਪਣੇ ਕੋਲ ਸੂਏ ਸਵਾਏ ਆ ਜੀ, ਇੱਕ ਵੈੜ ਜਰਸੀ ਆਪਣੇ ਕੋਲ ਗੱਭਣੇ ਜੀ ਤਿਆਰ ਹੀ।
ਆਹ ਜੀ। ਹੂੰ ਮੈਂ ਅੱਗੇ ਹਿਸਾਬ ਲਾਉਣਾ, ਮੈਂ ਨਾ ਵੀ ਸੰਦੀਪ ਵੀਰ ਨੂੰ ਕਹਿੰਦਾ ਵੀ ਕੋਈ ਦਿਨ ਤਿਉਹਾਰ ਤੇ ਛੋਟਾ ਵਾਵਾ ਦੇ ਦਿਆ ਕਰੀਏ।
ਹਾਂਜੀ ਹਾਂਜੀ, ਅੱਜ ਕਰ ਦੇਣੀਆਂ ਸੰਧੂ ਸਾਹਿਬ।
ਅੱਛਾ
ਅੱਜ ਸੱਤਰ ਪਝੱਤਰ ਜਿਹੜਾ ਆਪਾਂ ਮੰਗਣਾ ਉਹਨੂੰ ਐਂ ਲਾ ਕੇ ਠਾਂ ਹੀ ਕਰ ਦੇਣਾ ਭਾਅ ਦਾ, ਬਿਲਕੁਲ ਜਾਇਜ਼।
ਅੱਛਾ ਜੀ, ਐ ਨੇੜੇ ਕੋਲ ਹੀ ਬਿਠਾ ਲੈਣੀ ਲਿਆ ਕੇ।
ਹਾਂਜੀ ਹਾਂਜੀ, ਬਿਲਕੁਲ ਕੋਲ ਜੀ, ਬਿਲਕੁਲ ਕੋਲ ਸੰਧੂ ਸਾਹਿਬ।
ਲਓ ਵੀ ਦੋਸਤੋ ਚਾਰ ਵੈੜਾਂ ਨੇ, ਆਜੋ ਲੈਂਦੇ ਆ ਪੂਰੀ ਇਨਫੋਰਮੇਸ਼ਨ।
ਖੁੱਲੀਆਂ ਆਫਰਾਂ ਦੇਵਾਂਗੇ ਸੰਧੂ ਸਾਹਿਬ ਅੱਜ ਦੀਵਾਲੀ ਕਰਕੇ ਆਪਾਂ।
ਮੈਂ ਨਾ ਵੀ ਦੇਣੀਆਂ ਚਾਹੀਦੀਆਂ ਜੀ, ਹਨਾ।
ਹਾਂਜੀ ਹਾਂਜੀ
ਉਹ ਟੀਵੀ ਵਾਲਿਆਂ ਨੇ ਟੀਵੀ ਸਸਤੇ ਕਰਤੇ ਆ, ਵਾਸ਼ਿੰਗ ਮਸ਼ੀਨਾਂ ਵਾਲਿਆਂ ਨੇ ਵਾਸ਼ਿੰਗ ਮਸ਼ੀਨਾਂ, ਤੇ ਆਪਣਾ ਮਾਲ ਦਾ ਕੀਤਾ, ਆਪਾਂ ਤਾਂ ਮਾਲ ਨਾ ਸਸਤਾ ਕਰੀਏ ਹੈਂ।
ਹਾਂਜੀ ਹਾਂਜੀ, ਮਾਲ ਸਸਤਾ ਕਰੀਏ ਜੀ। ਹਾਂਜੀ ਹਾਂਜੀ ਸੰਧੂ ਸਾਹਿਬ ਜੀ।
ਤੇ ਆਓ ਕਰੀਏ ਗੱਲਬਾਤ ਸੰਦੀਪ ਸਿੰਘ।
ਹਾਂਜੀ
ਪਹਿਲੇ ਨੰਬਰ ਤੇ ਆਪਣੇ ਕੋਲੇ ਵਹਿੜ ਆ ਜਿਹੜੀ।
ਸੰਧੂ ਸਾਹਿਬ, ਜਿਹੜੇ ਫਾਰਮਰ ਤੋਂ ਲਈ, ਚਲੋ ਉਹਨਾਂ ਦਾ ਆਪਣਾ ਦੂਜਾ ਸੂਆ ਆਖਿਆ, ਆਪਾਂ ਤੀਜਾ ਸੂਆ ਮੰਨ ਕੇ ਚੱਲਦੇ ਹਾਂ ਜੀ।
ਹਾਂਜੀ,
ਛੇਆਂ ਸੱਤਾਂ ਦਿਨਾਂ ਦੀ ਸੂਈ ਆ। ਇਸ ਟਾਈਮ ਜਿਹੜਾ ਇਹਦੇ ਥੱਲੇ ਕੋਈ ਸੋਲਾਂ ਸਤਾਰਾਂ, ਪੰਦਰਾਂ ਸੋਲਾਂ ਸਤਾਰਾਂ, ਯਾਨੀ ਕਿ ਦੁੱਧ ਦੁੱਧ ਗਿਣ ਲਓ, ਬੋਲਾ ਗਿਣ ਲਓ, ਕੁਝ ਵੀ ਤਿਆਰ ਹੈ ਜੀ ਇਹਦੇ ਥੱਲੇ।
ਅੱਜ ਕਿੰਨੇ ਦਿਨਾਂ ਦੀ ਸੂਈ?
ਇਹਨੂੰ ਛੇ ਸੱਤ ਦਿਨ ਹੋ ਗਏ ਸੰਧੂ ਸਾਹਿਬ।
ਛੇ ਸੱਤ ਦਿਨ।
ਵੱਛੀ ਮਗਰਿਆ, ਬਿਲਕੁਲ ਤਾਜੀ ਸੂਈ ਹੈ ਜੀ।
ਲਓ ਜੀ, ਮਗਰ ਵੱਛੀ ਆ ਤੇ ਛੇ ਸੱਤ ਕੁ ਦਿਨ ਦਾ ਸਮਾਂ ਹੋ ਗਿਆ ਤੇ ਸੋਲਾਂ ਸਤਾਰਾਂ ਕੁ ਲੀਟਰ ਹੁਣ ਬੋਲਾ।
ਤੇ ਬੋਲਾ ਗਿਣ ਲਓ, ਦੁੱਧ ਗਿਣ ਲਓ ਸੰਧੂ ਸਾਹਿਬ, ਤਿਆਰ ਹੈ ਜੀ।
ਚਲੋ ਦੁੱਧ ਗਿਣ ਲਈਏ ਜੇ ਸਟਾਰਟਿੰਗ ਆਪਾਂ ਦੁੱਧ ਹੀ ਗਿਣ ਲਈਏ।
ਹਾਂ, ਦੁੱਧ ਗਿਣ ਲਓ, ਬੋਲਾ ਗਿਣ ਲਓ, ਦੁੱਧ ਤੇ ਚਲੋ ਉਸ ਤਰ੍ਹਾਂ ਵੀਹ ਤੋਂ ਪਲੱਸ ਹੀ ਚੱਲੂਗੀ।
ਹਾਂਜੀ
ਬਾਕੀ ਦੁੱਧ ਅਗਲੇ ਦਾ ਫਿਰ ਵੀ ਸੰਧੂ ਸਾਹਿਬ ਪਾਏ ਦਾ ਆਪਾਂ ਨੇ, ਆਪਾਂ ਕਹਿੰਦਾਂਗੇ ਕਿ ਵੀਹ ਤੋਂ ਪਲੱਸ ਚੱਲੂਗੀ, ਜੇ ਅਗਲਾ ਫਾਰਮਰ ਸੇਵਾ ਕਰੂ ਤਾਂ ਫੇਰ ਹੀ ਹੈ ਜੀ।
ਜੀ, ਬਿਲਕੁਲ ਜੀ ਬਿਲਕੁਲ। ਤੇ ਸੂਆ ਸੰਦੀਪ ਤੀਜਾ ਹੋਊਗਾ।
ਤੀਜਾ ਤੀਜਾ ਹੀ ਤੀਜਾ ਮੰਨ ਕੇ ਚੱਲੋ ਸੰਧੂ ਸਾਹਿਬ।
ਲਓ ਜੀ, ਤੀਜਾ ਸੂਆ ਦੋਸਤੋ ਮੰਨ ਕੇ ਕੋਈ ਸੌਦਾ ਕਰ ਲੇ, ਠੀਕ ਆ।
ਉਹਨਾਂ ਆਪਾਂ ਨੂੰ ਦੂਜਾ ਆਖਿਆ, ਪਰ ਆਪਾਂ ਨੇ ਤੀਜਾ ਮੰਨ ਕੇ ਚੱਲੋ।
ਕ੍ਰੋਸ ਪਣ ਦੇ ਵਿੱਚ ਆ, ਸਾਹੀਵਾਲ ਕ੍ਰੋਸ ਪਣ ਦੇ ਵਿੱਚ ਆ, ਠੀਕ ਆ ਜੀ। ਐਚ ਐਫ ਸਾਹੀਵਾਲ ਕੋਈ ਵੀ ਕ੍ਰੋਸ ਮੰਨ ਸਕਦਾ। ਤੇ ਥਣ ਥੁਣ ਇੱਕ ਵਾਰੀ ਕੁਆਲਿਟੀ ਦਾ ਤੁਹਾਨੂੰ ਪੂਰਾ ਦਿਖਾਉਣੇ ਆ, ਆਹ ਦੇਖੋ ਜੀ, ਠੀਕ ਆ। ਤਾਂ ਬਿਲਕੁਲ ਜਿਹੜੀਆਂ ਦੋਸਤੋ ਚੌਂ ਥਣਾਂ ਦੇ ਵਿੱਚੋਂ ਜਿਹੜੀਆਂ ਧਾਰਾਂ ਮਾਰ ਕੇ ਕੋਈ ਤੁਹਾਨੂੰ ਜ਼ਰੂਰ ਆ ਚੈੱਕ ਕਰਾ ਦਿੰਦੇ ਆ। ਆਹ ਦੇਖੋ,
ਬੜਾ ਹੀ ਚਵਾਜੂ ਲੱਗਾ ਜੀ।
ਆਹ ਦੇਖੋ, ਠੀਕ ਆ। ਆਹ ਮਗਰਲੇ ਥਣ ਕਰੋ ਚੈੱਕ। ਲਓ ਜੀ, ਠੀਕ ਹੈ ਜੀ। ਸੋ ਚਵਾਈ ਜਿਹੜੀ ਆ ਦੋਸਤੋ ਪੂਰੀ ਨਹੀਂ ਆਪਾਂ ਕਰਕੇ ਦਿਖਾ ਦਿਖਾ ਸਕਦੇ ਕਿਉਂਕਿ ਵੀਡੀਓ ਇੱਕ ਲੰਬੀ ਹੁੰਦੀ ਆ, ਪਰ ਜਿਹੜਾ ਕੋਈ ਖਰੀਦਦਾਰ ਵੀ ਰਹੂਗਾ, ਤੁਸੀਂ ਦੋ ਟੰਗ ਚੋਲੋ, ਤਿੰਨ ਟਾਈਮ ਚੋਲੋ। ਹਾਂਜੀ, ਲਿਆਓ ਸੰਦੀਪ, ਆਹ ਤੋਰ ਦਈਏ ਜੀ।
ਤੋਰੀਏ ਜੀ।
ਆਹ ਦੇਖੋ ਜੀ। ਸੋ ਬਾਕੀ ਨਿੱਗਰ ਨੁੱਗਰ ਬੜੀ ਆ, ਰਾਜੀ ਰੂਜੀ ਪੂਰੀ ਆ, ਠੀਕ ਆ ਜੀ।
ਵਜਨ ਵੱਡਾ ਵੀ ਚੰਗਾ ਸੰਧੂ ਸਾਹਿਬ ਜਿੰਨਾ ਹੈਗਾ।
ਤੇ ਵਜਨ ਵਜਨ ਲੋਡ ਲੂਡ ਪੂਰਾ ਹੈਗਾ। ਆਹ ਕਰੋ ਚੈੱਕ, ਠੀਕ ਆ। ਸੋ ਆਰਡਰ ਕੁਆਲਿਟੀ ਆ ਕਾਫੀ ਵੱਡੇ ਆਰਡਰ ਦੇ ਵਿੱਚ ਆ, ਤੇ ਸਪੇਸ ਵੀ ਦੋਸਤੋ ਤਕਰੀਬਨ ਗਿੱਠ ਗਿੱਠ ਜਿਹੜੀ ਸਪੇਸ ਆ ਆਪਸੀ ਥਣਾਂ ਦੀ, ਠੀਕ ਆ। ਤੇ ਮਗਰ ਵੀ ਵੱਛੀ ਆ, ਸੋਲਾਂ ਸਤਾਰਾਂ ਲੀਟਰ ਕੋਈ ਵੀਰ ਦੁੱਧ ਤੇ ਬਿਲਕੁਲ ਹੁਣ ਮੰਨ ਕੇ ਸੌਦਾ ਕਰ ਸਕਦਾ। ਛੇਆਂ ਸੱਤਾਂ ਛੇਆਂ ਦਿਨਾਂ ਦੀ ਸੂਈ, ਠੀਕ ਆ। ਆਹ ਲਓ ਜੀ, ਠੀਕ ਆ। ਸੋ ਕੱਦ ਕਾਠ ਵੀ ਜਿਹੜਾ ਦੋਸਤੋ ਕੋਈ ਛੋਟਾ ਜਿਹਾ ਨਹੀਂਗਾ, ਮੀਡੀਅਮ ਤੋਂ ਪਲੱਸ ਵੱਡੀਆਂ ਗਾਵਾਂ ਵਹਿੜਾਂ ਦੇ ਵਿੱਚ ਜਿਹੜੀ ਤੁਸੀਂ ਇਹਦੀ ਗਿਣਤੀ ਕਰ ਸਕਦੇ ਜੇ। ਤੇ ਬੱਚਾ ਇੱਕ ਵਾਰੀ ਫੇਰ ਆ ਦੇਖ ਲਓ, ਮਗਰ ਫੀਮੇਲ ਕਾਫ ਆਹ। ਸੰਦੀਪ, ਕਿੰਨਾ ਮੁੱਲ ਵੀਰੇ, ਕੀ ਕੀਤਾ ਡਿਮਾਂਡ?
ਸੰਧੂ ਸਾਹਿਬ ਚਲੋ ਮੁੱਲ ਕਰਨ ਨੂੰ ਭਾਵੇਂ ਇਹੋ ਜਿਹੀਆਂ ਗਾਵਾਂ ਦਾ ਪਝੱਤਰ ਅੱਸੀ ਵੀ ਕਈ ਕਰੀ ਜਾਂਦੇ ਆ, ਮੁੱਲ ਆਪਾਂ ਕਰਦੇ ਹਾਂ ਤਾਂ ਸੱਤਰ ਹਜ਼ਾਰ ਰੁਪਇਆ, ਸੱਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ,
ਉਹਦੇ ਵਿੱਚੋਂ ਵੀ ਸੰਧੂ ਸਾਹਿਬ ਮਾਨਤਾਨ ਕਰ ਦਾਂਗੇ ਆਪਾਂ, ਸੱਠ ਦੇ ਵਿੱਚੋਂ ਵੀ ਖੁੱਲਾ ਮਾਨਤਾਨ ਕਰ ਦਾਂਗੇ।
ਸੱਠ ਦੇ ਵਿੱਚੋਂ।
ਇਹ ਵੀ ਦੀਵਾਲੀ ਕਰਕੇ ਆਫਰ ਹੀ ਆ ਸੰਧੂ ਸਾਹਿਬ ਅੱਜ।
ਅੱਛਾ ਜੀ, ਅੱਛਾ ਜੀ।
ਹਾਂਜੀ
ਲਓ ਜੀ, ਸੱਠ ਹਜ਼ਾਰ ਦੇ ਵਿੱਚੋਂ ਵੀਰਾਂ ਦਾ ਮਾਨਤਾਨ ਕਰ ਦਾਂਗੇ, ਡਿਮਾਂਡ ਪੈਂਹਠ ਕਰਾ ਲਓ ਹਨਾ।
ਹਾਂ, ਵਜਨ ਵਟਾ ਫੁੱਲ ਜੇ, ਪੂਰਾ ਵਜਨ ਲੋਡ ਜੇ, ਥਣ ਚੱਡਾ ਚੰਗਾ ਜੀ।
ਲਓ ਵੀ, ਠੀਕ ਹੈ ਜੀ। ਵਜਨ ਵੁਜਨ ਦੇ ਵਿੱਚ ਪੂਰੀ ਆ, ਚੱਡਾ ਚੁੱਡਾ ਜਿਹੜਾ ਦੋਸਤੋ ਕਾਫੀ ਸੋਹਣਾ, ਖੁੱਲਾ ਲੇਵਾ ਹਵਾਨਾ, ਪਸੰਦ ਆਊਗੀ, ਠੀਕ ਹੈ ਜੀ। ਇਸ ਤੋਂ ਬਾਅਦ ਅੱਗੇ ਇੱਕ ਹੋਰ ਵੈੜ ਜਿਹੜੀ ਤੁਹਾਨੂੰ ਦਿਖਾਉਣੀ ਆ, ਤੇ ਇਹ ਕਿੰਨਵਾਂ ਸੂਆ ਸੂਈ ਹੈ ਜੀ?
ਦੂਜੇ ਇਹ ਵੀ ਸੰਧੂ ਸਾਹਿਬ ਤੀਜਾ ਸੂਆ ਸੂਈ ਆ, ਜਿਹੜੇ ਫਾਰਮਰ ਤੋਂ ਲਈ ਉਹਨੇ ਆਪਾਂ ਨੂੰ ਦੂਜਾ ਆਖਿਆ, ਪਰ ਆਪਾਂ ਤੀਜਾ ਮੰਨ ਕੇ ਚੱਲਦੇ ਆ ਜੀ।
ਚਲੋ ਜੀ, ਤੀਜਾ ਮੰਨ ਕੇ ਕੋਈ ਖਰੀਦ ਲੈ।
ਇਹਨੂੰ ਵੀ ਯਾਨੀ ਕਿ ਹਫਤੇ ਦੇ ਲਗਭਗ ਸੂਈ ਆ, ਤਾਂ ਦੁੱਧ ਇਸ ਟਾਈਮ ਇਹਦੇ ਥੱਲੇ ਜਿਹੜਾ ਹੋਊਗਾ ਕੋਈ ਸਤਾਰਾਂ ਅਠਾਰਾਂ ਦੇ ਵਿੱਚ ਹੋਊਗਾ, ਸੋਲਾਂ ਤੋਂ ਪਲੱਸ ਹੀ ਹੋਊਗਾ ਇਹਦੇ ਥੱਲੇ ਵੀ।
ਹਾਂ, ਸਤਾਰਾਂ ਅਠਾਰਾਂ ਹਫ਼ਤੇ ਦੇ ਅੰਦਰ ਵਾਲੀ ਸੂਈ ਹੈ।
ਹਾਂਜੀ, ਹਫਤੇ ਦੇ ਅੰਦਰ ਬਾਹਰ ਹੀ।
ਬੱਚਾ ਮਗਰ ਵੱਛਾ, ਠੀਕ ਹੈ ਜੀ।
ਬੱਚਾ ਮਗਰ ਬੱਚਾ ਜੀ, ਬੱਚਾ ਬਹੁਤ ਤਗੜਾ ਦਿੱਤਾ ਜੀ ਨੇ ਸੰਧੂ ਸਾਹਿਬ।
ਸੋ ਮੇਲ ਕਾਫ ਦੋਸਤੋ, ਇਸ ਵੈੜ ਦੇ ਥੱਲੇ ਬੱਚਾ ਜਿਹੜਾ ਮੇਲ ਕਾਫ ਆ, ਤੀਜਾ ਸੂਆ ਮੰਨ ਕੇ ਇਹਦਾ ਵੀ ਸੌਦਾ ਤੁਸੀਂ ਕਰ ਸਕਦੇ ਜੇ, ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਠੁੰਡੀ ਸੰਧੂ ਸਾਹਿਬ ਬਹੁਤ ਜ਼ਿਆਦੀ ਆ,
ਸੋ ਕਲਰ ਜਿਹੜਾ ਬਲੈਕ ਤੇ ਬਿਲਕੁਲ coffee colour, brown colour combination ਹੈਗਾ, ਠੀਕ ਹੈ ਜੀ।
ਬੱਚਾ ਲਾਉਣ ਦੀ ਵੀ ਲੋੜ ਨਹੀਂ ਭਾਵੇਂ।
ਵਾਈਟ ਦਾ ਵੀ ਆਹ ਦੇਖੋ। ਬਾਕੀ ਥਣ ਥੁਣ ਪੂਰਾ ਸਵਾਦੀ ਆ ਤੇ ਪੂਰਾ ਲੰਬਾਈ ਦੇ ਵਿੱਚ ਮੱਝਾਂ ਦਾ ਥਣ। ਆਹ ਲਓ,
ਬਹੁਤ ਜ਼ਿਆਦਾ ਚਵਾਈ ਹੈ ਜੀ
ਠੀਕ ਹੈ ਜੀ, ਜਾਓ ਖੋਲ ਲਿਆ ਵੀਰ ਸੰਦੀਪ। ਸੋ ਖੋਲ ਕੇ ਤਸੱਲੀ ਨਾਲ ਜਿਹੜਾ ਦੋਸਤੋ ਤੋੜ ਕੇ ਦਿਖਾਉਣੇ ਆ। ਥਣ ਚੱਡੇ ਦੀ ਵੀ ਕਮਾਲ ਦੀ ਆ, ਠੀਕ ਆ। ਤੇ ਜਿੱਦਾਂ ਕਿ ਬਿਲਕੁਲ ਇੱਕ ਹਫ਼ਤੇ ਦੇ ਲਾਗੇ ਸਮ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਤੇ ਹੈਗਾ ਇਹਦਾ ਥੱਲੇ ਵੀ ਦੁੱਧ ਸੋਲਾਂ ਪੰਦਰਾਂ?
ਸੰਧੂ ਸਾਹਿਬ, ਇੰਨਾ ਦੁੱਧ ਤਿਆਰ ਆ। ਬਾਕੀ ਗਾੜੀ ਵੇਖ ਲਓ, ਬਿਲਕੁਲ ਤੂੜੀ ਪੈਂਦੀ ਆ, ਕੋਈ ਆਪਣੇ ਕੋਲ ਹਰਾ ਨਹੀਂ, ਕੋਈ ਪੱਠਾ ਨਹੀਂ।
ਨਹੀਂ, ਹੁਣ ਪੰਦਰਾਂ ਸੋਲਾਂ ਆਪਾਂ ਚਵਾ ਦਾਂਗੇ ਨਾ।
ਚਵਾ ਦਾਂਗੇ ਸੰਧੂ ਸਾਹਿਬ, ਜਿਹੜਾ ਮਰਜ਼ੀ ਚੋਲੇ। ਆਪਣੇ ਕੋਲ ਇੱਕ ਇੱਕ ਡੰਗ ਛੱਡ ਕੇ ਤਿੰਨ ਡੰਗ ਭਾਵੇਂ ਕੋਈ ਚੋਵੇ, ਸੋਲਾਂ ਕਿਲੋ ਦੁੱਧ ਤਿਆਰ ਹੋਊਗਾ ਸੰਧੂ ਸਾਹਿਬ।
ਲਓ ਜੀ। ਸੋ ਬਾਕੀ ਦੋਸਤੋ ਨਰਕ ਪਰਖ ਤੁਸੀਂ ਕਰ ਲਿਓ, ਠੀਕ ਆ ਜੀ।
ਹਾਂਜੀ,
ਸੋਲਾਂ ਪੰਦਰਾਂ ਜਿੰਨੇ ਦੀ ਵੀ ਚਵਾਈ ਵੀਰ ਦੱਸ ਰਿਹਾ ਉਹਨੂੰ ਵੈਰੀਫਾਈ ਤੁਸੀਂ ਕਰ ਲਿਓ, ਠੀਕ ਆ। ਬਾਕੀ ਚੱਡਾ ਚੁੱਡਾ ਕਾਫੀ ਸੋਹਣਾ ਬਖਾਲਾ ਤਕਰੀਬਨ ਤੁਹਾਡੇ ਸਾਹਮਣੇ ਹੀ ਆ, ਜਿੱਡਾ ਭਾਂਡਾ ਦੋਸਤੋ।
ਦੁੱਧ ਸੰਧੂ ਸਾਹਿਬ ਵੀਹ ਤੋਂ ਬਾਹਰ ਕਰ ਸਕਦੀ, ਚਲੋ ਉਹਦੇ ਗਾੜੀ ਪਾਏ ਦਾ ਅਗਲੇ ਦਾ।
ਹੂੰ
ਆਪਣੇ ਕੋਲ ਜਿੰਨਾ ਹੁਣ ਇਸ ਟਾਈਮ ਤਿਆਰ ਹੈ ਆਪਾਂ ਚਵਾ ਦਾਂਗੇ, ਭਾਵੇਂ ਤਿੰਨ ਡੰਗ ਚੋਲੇ ਵੀ।
ਓਕੇ, ਆ ਲਓ ਜੀ, ਠੀਕ ਆ। ਸੋ ਬਾਕੀ ਸਫਾਈਆਂ ਪੂਰੀਆਂ, ਠੀਕ ਆ ਜੀ। ਚੱਡੇ ਚੁੱਡੇ ਦੇ ਪੱਖ ਵਾਲੇ ਪਾਸਿਓਂ ਆਪਾਂ ਵੇਖ ਲਈਏ, ਚੱਡਾ ਵੇਖ ਲਈਏ, ਥਣ ਵੇਖ ਲਈਏ, ਪੂਰਾ ਸਫਾਈ ਵਾਲਾ ਚੱਡਾ। ਉੱਪਰੋਂ ਵੀ ਦੋਸਤੋ ਮੀਡੀਅਮ ਜੀ ਹਾਈਟ ਜਿਹੜੀ ਆ ਮੀਡੀਅਮ ਆ, ਮੀਡੀਅਮ ਤੋਂ ਥੋੜੀ ਪਲੱਸ ਵੀ ਤੁਸੀਂ ਕਾਊਂਟ ਕਰ ਲਿਓ ਜਾਂ ਵਿੱਚ ਵਿਚਾਲੇ ਵਾਲਾ ਸਾਈਜ਼, ਠੀਕ ਆ ਜੀ। ਲਓ ਜੀ, ਠੀਕ ਆ। ਅੱਛਾ ਸੰਦੀਪ ਵੀਰੇ, ਫਿਰ ਇਹਦਾ ਕੀ ਅੱਜ ਕਰਾਂਗੇ ਮੁੱਲ?
ਸੰਧੂ ਸਾਹਿਬ ਮੁੱਲ ਇਹਦਾ ਕਰਾਉਣ ਨੂੰ ਭਾਵੇਂ ਪੈਂਹਠ ਹਜ਼ਾਰ ਕਰਾ ਲਓ, ਇਹਦਾ ਵੀ ਸੱਠ ਹਜ਼ਾਰ ਚੋਂ ਖੁੱਲਾ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ, ਖੁੱਲਾ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ ਸੱਠ ਵਿੱਚੋਂ ਇਹਦਾ ਵੀ।
ਹਾਂ, ਸੱਠ ਵਿੱਚੋਂ। ਹੂੰ ਲਓ ਜੀ, ਸੱਠ ਹਜ਼ਾਰ ਦੇ ਵਿੱਚੋਂ ਇਹਦਾ ਵੀ ਮਾਨਤਾ ਅਠਵੰਜਾ ਦੀ, ਠੀਕ ਹੈ ਜੀ।
ਅਠਵੰਜਾ ਹਜ਼ਾਰ ਦੀ ਦੇ ਦਾਂਗੇ ਹਾਂ ਨਾ ਸੰਧੂ ਸਾਹਿਬ, ਅਠਵੰਜਾ ਦੀ ਦੇ ਦਾਂਗੇ ਹਾਂ ਨਾ।
ਅਠਵੰਜਾ ਹਜ਼ਾਰ ਦੀ ਜਿਹੜੀ ਹੈ ਭਰਾਵੋ ਇਹ ਹੋ ਜਾਊਗੀ, ਠੀਕ ਆ, ਅਠਵੰਜਾ ਹਜ਼ਾਰ ਦੀ।
ਬਾਕੀ ਥਣ ਚੱਡਾ ਬਹੁਤ ਜ਼ਿਆਦਾ ਚੰਗਾ
ਮੇਲ ਕਾਫ ਆ, ਵੱਛਾ ਇਹਦੇ ਮਗਰ, ਤੇ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਜਿਹੜਾ ਹੁਣ ਮੌਕੇ ਤੇ ਚੱਲ ਰਿਹਾ, ਠੀਕ ਆ।
ਤਿਆਰ ਹੈ ਸੰਧੂ ਸਾਹਿਬ, ਭਾਵੇਂ ਇੱਕ ਡੰਗ ਛੱਡ ਕੇ ਚਾਹੇ ਕੋਈ ਚਾਰ ਡੰਗ ਚੋਲੇ, ਬਾਕੀ ਕੋਈ ਭਾਰ ਪਾਵੇ ਕੁਝ ਵੀ ਕਰੇ ਉਹਦੀ ਆਪਣੀ ਫੁੱਲ ਗਰੰਟੀ ਹੋਊਗੀ ਸੰਧੂ ਸਾਹਿਬ।
ਓਕੇ, ਠੀਕ ਹੈ ਜੀ।
ਹਾਂਜੀ,
ਤੇ ਆ ਜਾਓ ਅਗਲੇ ਪਾਸੇ, ਆਪਣੇ ਕੋਲੇ ਆ ਗਈ ਇੱਕ ਐਚ ਐਫ।
ਇਹ ਵੀ ਸੰਧੂ ਸਾਹਿਬ ਪਰਸੋਂ ਦੀ ਸੂਈ ਆ, ਇਹਦੇ ਮਗਰ ਵੀ ਵੱਛਾ ਵਾ।
ਹਾਂ, ਲਓ ਜੀ, ਐਚ ਐਫ ਬਰੀਡ ਦੇ ਵਿੱਚ ਦੋਸਤੋ ਅਗਲੀ ਵੈੜ ਆ, ਪਰਸੋਂ ਦੀ ਸੂਈ ਆ, ਮਗਰ ਬੱਚਾ ਇਹਦੇ ਵੀ।
ਹਾਂਜੀ ਹਾਂਜੀ, ਸੁਬਾ ਤੀਜਾ ਸੰਧੂ ਸਾਹਿਬ।
ਤੇ ਸੂਆ ਇਹ ਕਿੰਨਵਾਂ? ਤੀਸਰੇ ਆ।
ਚਵਾਈ ਚੁਵਾਈ ਇਹਦੀ ਵੀ ਬਹੁਤ ਬੈਸਟ ਆ,
ਲਓ ਜੀ, ਤੀਜਾ ਸੂਆ ਦੋਸਤੋ ਇਹ ਵੀ ਸੂਈ ਆ, ਠੀਕ ਆ ਜੀ। ਅਗਲੇ ਥਣਾਂ ਦਾ ਭਰਾ ਵੇਖੋ ਜਿਵੇਂ ਬਿਲਕੁਲ ਮੋਟਰ, ਆਹ ਵੇਖੋ ਮਗਰਲੇ ਥਣ, ਠੀਕ ਆ। ਤੇ ਹਾਈਟ ਕੱਦ ਪੂਰਾ ਹੈਗਾ ਜੀ, ਫੁੱਲ ਵੱਡੀ ਹਾਈਟ ਕੱਦ ਦੀ ਆ।
ਬਹੁਤ ਜ਼ਿਆਦਾ ਚੋਣ ਚੰਗੀ
ਸੋ ਫੁੱਲ ਸਾਈਜ਼ ਆ, ਪੂਰੀ ਵੱਡੀ ਆ, ਵੇਲ ਵੂਲ ਵੀ ਸਪੈਸ਼ਲ ਆ, ਹਾਈਟ ਕੱਦ ਵੀ ਪੂਰਾ ਉੱਚਾ, ਆਰਡਰ ਊਡਰ ਕੁਆਲਿਟੀ ਕਾਫੀ ਸੋਹਣੀ ਆ, ਠੀਕ ਆ ਜੀ। ਤੇ ਪਰਸੋਂ ਦੀ ਸੂਈ ਆ ਜਾਂ ਤੀਜੇ ਦਿਨ ਦੇ ਵਿੱਚ। ਤੇ ਸੰਦੀਪ ਹੁਣ ਇਹਦੇ ਥੱਲੇ ਆਪਾਂ ਕਿੰਨਾ ਕੁ ਕੋਈ ਬੌਲਾ ਵੀਰ?
ਸੰਧੂ ਸਾਹਿਬ ਜਿਹੜਾ ਆਪਾਂ ਲੀਟਰ ਮਰਾ ਦਾਂਗੇ, ਪੰਦਰਾਂ ਕਿਲੋ ਬੋਲਾ ਤਿਆਰ ਹੈ ਇਹਦੇ ਥੱਲੇ, ਪੰਦਰਾਂ ਕਿਲੋ ਬੋਲਾ ਤਿਆਰ ਹੋਊ ਸੰਧੂ ਸਾਹਿਬ।
ਪੰਦਰਾਂ ਕਿੱਲੋ। ਅੱਛਾ ਜੀ, ਲਓ ਜੀ, ਪੰਦਰਾਂ ਕਿੱਲੋ ਬੌਲਾ ਅੱਜ ਤੀਜੇ ਦਿਨ ਦੇ ਦੌਰਾਨ ਬਿਲਕੁਲ ਹਾਜ਼ਰ।
ਕੋਈ ਵੱਧ ਹੀ ਹੋਊਗਾ, ਕਿਲੋ ਖੰਡ ਘੱਟ ਨਾ ਹੋਊਗਾ ਜੀ।
ਹੂੰ ਆਹ ਦੇਖੋ, ਠੀਕ ਹੈ ਜੀ। ਸੋ ਆਰਡਰ ਸਾਈਜ਼ ਕਾਫੀ ਸੋਹਣਾ ਦੋਸਤੋ, ਸਫਾਈ ਬਿਲਕੁਲ ਖਬਰਦਾਰ ਵੈੜ ਆ, ਠੀਕ ਹੈ ਜੀ। ਪੂਰੇ ਵੱਡੇ ਕੱਦ ਕਾਠ ਦੀ ਆ, ਵੇਲ ਵੂਲ ਸਪੈਸ਼ਲ ਆ, ਹਾਈਟ ਦੀ ਵੀ ਸੋਹਣੀ ਆ। ਕੋਈ ਇੱਥੇ ਆਣ ਕੇ ਵੀਰ ਇਹ ਨਹੀਂ ਆਖੂਗਾ ਵੀ ਯਾਰ ਕੋਈ ਛੋਟੀ ਜਿਹੀ ਹਾਈਟ ਆ, ਹਾਈਟ ਸਪੈਸ਼ਲ ਆ। ਬਾਕੀ ਬਰੀਡ ਦੇ ਪੂਰੀ ਹੈ ਬਰੀਡ, ਬੋਦੀ ਵਾਲੀ ਵੈੜ ਆਪਾਂ ਜਿਵੇਂ ਆਪਾਂ ਕਹਿ ਦਈਏ, ਠੀਕ ਹੈ ਜੀ, ਬੋਦੀ ਵਾਲੀ ਵੈੜ। ਆਹ ਕਰੋ ਚੈੱਕ।
ਠੰਡੀ ਧੀਰੀ ਬਹੁਤ ਜ਼ਿਆਦਾ ਸੰਧੂ ਸਾਹਿਬ। ਬਾਕੀ ਲੇਵਾ ਵੇਖੋ ਕਿੱਡਾ ਸਫਾਈ ਦਾ।
ਹੂੰ ਠੀਕ ਆ ਜੀ। ਸੋ ਇਹ ਜਿਹੜੀਆਂ ਦੋਸਤੋ ਅੱਜ ਤਿੰਨ ਵੈੜਾਂ ਸੀਗੀਆਂ, ਬਿਲਕੁਲ ਸੂਈਆਂ ਸਵਾਈਆਂ। ਬਾਕੀ ਰੇਟ ਆਪਾਂ ਕਨਫਰਮ ਕਰ ਲਈਏ। ਕਿੰਨਾ ਰੇਟ ਸੰਦੀਪ ਬਾਈ ਇਹਦਾ?
ਸੰਧੂ ਸਾਹਿਬ ਮੁੱਲ ਕਰਾਉਣ ਨੂੰ ਆਪਾਂ ਕਰਦੇ ਹਾਂ ਪਝੱਤਰ ਹਜ਼ਾਰ ਰੁਪਈਆ, ਪੈਂਹਠ ਹਜ਼ਾਰ ਦੀ ਦੇ ਦਾਂਗੇ, ਉਹਦੇ ਵਿੱਚੋਂ ਖੁੱਲਾ ਮਾਨਤਾਨ ਕਰ ਦਾਂਗੇ।
ਹਾਂਜੀ,
ਹਾਂ ਨਾ ਹੀ ਬਾਹਠ ਹਜ਼ਾਰ ਦੇ ਦੇ ਦਾਂਗੇ ਸੰਧੂ ਸਾਹਿਬ ਜੀ, ਬਾਹਠ ਹਜ਼ਾਰ ਦੇ ਦੇ ਦਾਂਗੇ।
ਬਾਹਠ ਹਜ਼ਾਰ ਦੀ।
ਹਾਂ ਨਾ ਹੀ।
ਲਓ ਜੀ, ਬਾਹਠ ਹਜ਼ਾਰ ਦੀ ਦੋਸਤੋ ਯੈਸ ਨੂੰ ਹੋਊਗੀ, ਠੀਕ ਆ।
ਹਾਂਜੀ।
ਤੇ ਡਿਮਾਂਡ ਭਾਵੇਂ ਪੈਂਹਠ ਕਰ ਲਓ, ਸੱਤਰ ਕਰ ਲਓ, ਬਈ ਬਾਹਠ ਹਜ਼ਾਰ ਦੀ ਲੈਣ ਦੇਣ। ਸੋ ਇੱਕ ਵਾਰੀ ਥੋੜਾ ਜਿਹਾ ਨੇੜੇ ਤਾਂ ਤੁਹਾਨੂੰ ਥਣ ਥੁਣ ਜ਼ਰੂਰ ਦਿਖਾਉਣੇ ਆ।
ਦੁੱਧ ਵੀ ਸੰਧੂ ਸਾਹਿਬ
ਆਹ ਵੇਖੋ ਥਣ, ਸੋ ਪੂਰੀ ਕੁਆਲਿਟੀ ਦਾ ਥਣ ਆ, ਠੀਕ ਹੈ। ਸਪੇਸ ਜਿਹੜੀ ਆ ਦੋਸਤੋ ਸੋਹਣੀ ਹੈਗੀ, ਠੀਕ ਹੈ ਜੀ।
ਥਣ ਚੱਡਾ ਵੇਖੋ ਕਿੱਡਾ ਕਮਾਲ ਦਾ ਸੰਧੂ ਸਾਹਿਬ।
ਆਹ ਲਓ ਜੀ,
ਬਰੀਡ ਬਹੁਤ ਜ਼ਿਆਦਾ, ਬੂਥੀ ਵੇਖੋ ਕਿੱਡੀ ਕੁਆਲਿਟੀ ਵਾਲੀ ਬੱਕਰੀ।
ਬਿਲਕੁਲ ਬਿਲਕੁਲ। ਆਹ ਦੇਖੋ ਫੇਸ, ਠੀਕ ਆ, ਬਾਹਠ ਹਜ਼ਾਰ ਦੀ ਹੋ ਜੂ ਹਨਾ।
ਹਾਂਜੀ ਹਾਂ ਨਾ।
ਲਓ ਜੀ, ਅਗਲੀ ਵੱਛੀ ਜਿਹੜੀ ਦੋਸਤੋ ਤੁਹਾਨੂੰ ਦਿਖਾਉਣੀ ਆ ਵੈੜ, ਇਹ ਜਰਸੀ, ਜਰਸੀ ਬਰੀਡ ਅਗਲੀ ਵੈੜ ਜਿਹੜੀ ਆ ਗਈ, ਠੀਕ ਆ ਜੀ।
ਜਰਸੀ ਵੱਛੀ ਆ ਗਈ ਸੰਧੂ ਸਾਹਿਬ, ਬਹੁਤ ਹੀ ਸੀਲ ਸਲੱਗ ਹੈ, ਠੰਡੀ ਧੀਰੀ ਆ, ਦਿਨ ਪੰਜ ਸੱਤ ਭਰਦੀ ਹੈ ਵੀ।
ਹਾਂ ਵੀ ਜਿੰਨੀ ਵੀ ਆ ਕਰਮਾਂ ਵਾਲੀ ਖਬਰਦਾਰ ਆ ਪੂਰੀ ਆ ਵੇਖੋ, ਠੀਕ ਆ ਜੀ।
ਹਾਂਜੀ ਆ ਵੇਖੋ ਢਿੱਲ ਕਿੰਨੀ।
ਪੂਰੀ ਸਪੈਸ਼ਲ ਪੀਸ ਤੇ ਨਸਲ ਬਰੀਡ ਜਿਹੜੀ ਆ ਦੋਸਤੋ ਜਰਸੀ ਆ, ਠੀਕ ਆ। ਲਾਲ ਰੰਗ ਦੀ, ਆਰਡਰ ਕੁਆਲਿਟੀ ਚੰਗੀ ਆ। ਤੇ ਸੂਆ ਤਕਰੀਬਨ ਕਿੰਨਵਾਂ?
ਦੂਜਾ ਸੂਆ ਸੰਧੂ ਸਾਹਿਬ ਪਿਓਰ, ਪਿਓਰ ਦੂਜਾ ਜੀ,
ਦੂਜਾ ਸੂਆ, ਲੈਂਦੀ ਹਫਤਾ ਖੰਡ ਹਜੇ।
ਲੈ ਜਾਊਗੀ ਸੰਧੂ ਸਾਹਿਬ।
ਲਓ ਜੀ, ਹਫਤਾ ਸਮਾਂ ਦੋਸਤੋ ਹਜੇ ਬਾਕੀ ਆ ਸੂਣ ਦੇ ਵਿੱਚ। ਬਾਕੀ ਫੇਸ ਕੁਆਲਿਟੀ ਪੂਰਾ ਡੂੰਘਾਈ ਡੂੰਘੂਈ ਜਿਹੜੀ ਦੋ ਅੱਖਾਂ ਦੇ ਵਿਚਕਾਰ ਪੂਰੀ ਆ, ਠੀਕ ਆ। ਤੇ ਆਹ ਵੇਖੋ ਜੀ ਲੇਵਾ, ਥਣ ਥੁਣ ਕੁਆਲਿਟੀ ਪੂਰਾ।
ਲੰਮੀ ਲੰਮੀ ਚੰਗੀ ਆ ਸੰਧੂ ਸਾਹਿਬ, ਬਾਕੀ ਫੇਸ ਕੁਆਲਿਟੀ ਬਹੁਤ ਵਧੀਆ।
ਹੂੰ ਇਹ ਪੰਜਾਬ ਦੀ ਜਰਸੀ ਆ ਗਈ।
ਪੰਜਾਬ ਜਰਸੀ ਜੀ।
ਆਹ ਲਓ ਜੀ। ਸੋ ਹਵਾਨਾ ਦੋਸਤੋ ਕਾਫੀ ਸੋਹਣਾ, ਠੀਕ ਆ ਜੀ। ਹਵਾਨੇ ਦੀ ਚੰਗੀ ਆ ਤੇ ਪੂਰੀ ਸਫਾਈ ਸਫੂਈ ਪੂਰੀ ਹੈਗੀ ਬੈਡ, ਉੱਪਰੋਂ ਵੀ ਪੂਰੀ ਸਾਫ਼ ਆ, ਹਵਾਨੇ ਲੇਵੇ ਦੀ ਵੀ ਪੂਰੀ ਸਾਫ਼ ਆ। ਤੇ ਆਹ ਕਰੋ ਤਸੱਲੀ।
ਅੱਛਾ, ਇਹਦਾ ਮੁੱਲ ਫਿਰ ਕੀ ਕੀਤਾ ਬਾਈ?
ਸੰਧੂ ਸਾਹਿਬ ਮੁੱਲ ਕਰਦੇ ਆ ਇਹਦਾ ਪਚਵੰਜਾ ਹਜ਼ਾਰ ਰੁਪਇਆ ਦੇ ਲੈ। ਹਾਂ ਨਾ ਜਿਹੜੀ ਬਾਹਠ ਬਵੰਜਾ ਹਜ਼ਾਰ ਦੇ ਵੱਛੀ ਦੇ ਦਾਂਗੇ ਜੀ।
ਬਵੰਜਾ ਦੀ।
ਹਾਂ, ਬਵੰਜਾ ਹਜ਼ਾਰ ਦੇ ਦੇ ਦਾਂਗੇ, ਪਚਵੰਜਾ ਹਜ਼ਾਰ ਮੁੱਲ ਹੈ ਜੀ।
ਹੂੰ ਲਓ ਜੀ, ਪਚਵੰਜਾ ਹਜ਼ਾਰ ਡਿਮਾਂਡ।
ਹਾਂਜੀ ਹਾਂਜੀ, ਬਵੰਜਾ ਹਜ਼ਾਰ ਦਾ ਦੇ ਲੈ ਆ।
ਠੀਕ ਆ ਜੀ, ਬਵੰਜਾ ਹਜ਼ਾਰ ਲੈ ਦੇ ਆ। ਹਾਂ ਨਾ ਜਿਹੜੀ ਬਵੰਜਾ ਹਜ਼ਾਰ, ਠੀਕ ਆ।
ਅਜੇ ਕੋਈ ਲੈ ਜਾਊਗੀ, ਪੰਜ ਸੱਤ ਦਿਨ ਲੈ ਜਾਊਗੀ ਜੀ ਨਾ, ਚੰਗੀ ਬਣੂਗੀ ਸੰਧੂ ਸਾਹਿਬ।
ਹਜੇ ਬਣੂਗੀ ਕਾਫੀ, ਠੀਕ ਆ, ਬਣੂਗੀ ਚੰਗੀ।
ਫੇਸ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈ ਜੀ ਬਾਕੀ।
ਜਿੰਨਾ ਵੀ ਆ ਦੋਸਤੋ ਸੋਹਣਾ ਸਰੀਰਕ ਢਾਂਚਾ ਆ ਇਸ ਵੈੜ ਦਾ। ਬਾਕੀ ਫੇਸ ਕੁਆਲਿਟੀ ਚੰਗੀ ਆ, ਡੂੰਘਾਈ ਢੁੰਗਾਈ ਬਿਲਕੁਲ ਅੱਖਾਂ ਦੇ ਵਿਚਕਾਰ ਆ, ਮੱਥੇ ਦੇ ਵਿਚਕਾਰ ਬਿਲਕੁਲ, ਠੀਕ ਆ ਜੀ। ਸੋ ਨਸਲ ਬਰੀਡ ਪੂਰੀ ਆ, ਠੀਕ ਆ, ਤੇ ਬਵੰਜਾ ਹਜ਼ਾਰ ਦੇ ਵਿੱਚ ਦਿੱਤੀ ਜਾਊਗੀ।
ਹਾਂਜੀ ਸੰਧੂ ਸਾਹਿਬ ਜੀ,
ਸੋ ਇਹੋ ਅੱਜ ਚਾਰ ਵੈੜਾਂ ਸੀ ਆਪਣੇ ਕੋਲ।
ਚਾਰ ਵਹਿੜਾਂ ਸੰਧੂ ਸਾਹਿਬ, ਦੋ ਵਹਿੜਾਂ ਵੱਡੀਆਂ ਗਏ ਆਪਣੇ ਕੋਲ, ਸਵੇਰੇ ਸੇਲ ਹੋ ਗਈਆਂ ਜੀ।
ਓਕੇ ਓਕੇ ਤੇ ਸੰਦੀਪ ਵੀਰੇ ਬੋਲ ਦਈਏ ਨੰਬਰ।
ਹਾਂਜੀ, ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ ਜੀ, ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ।
ਠੀਕ ਹੈ ਜੀ, ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੰਦੀਪ ਸਿੰਘ ਭੁੱਲਰ ਡੇਅਰੀ ਫਾਰਮ ਤੋਂ, ਪਿੰਡ ਸੁਰ ਸਿੰਘ। ਖਾਸ ਵਿਜ਼ਿਟ ਕਰਨੀ ਹੈ ਤੁਸੀਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।